ਡੀਏਵੀ ਦੀ ਖੇਡ ਕਲੱਬ ਦੇ ਵਿੱਚ ਖੇਡਿਆ ਹੈ। ਬਹੁਤ ਬਹੁਤ ਸਤਿਕਾਰ ਹੈ। ਸਰਵਰਾਮ ਪੁੱਤ, ਚੱਕ ਮਾਈਕ ਤੇ ਕਰਦੇ ਸਿਫਤ ਗੱਭਰੂਆਂ ਦੀ।
ਉਧਰ ਦੇ ਕਬੱਡੀ ਪਾਉਣ ਦੇ ਲਈ ਘੁੰਮਣ ਵਾਲਾ ਬੋਵੀ ਆ ਗਿਆ, ਘੁੰਮਣ ਪਿੰਡ ਵਾਲਾ ਪੋਵੀ ਕਰੂ ਕਮਾਲ ਕਿ ਨਹੀਂ? ਉਧਰ ਤੇ ਇੱਕ ਜਾਫੀ ਤਿੰਨ ਨੇ, ਤਿੰਨਾਂ ਦੇ ਵਿੱਚੋਂ ਦੇਖਾਂਗੇ ਕਿਹੜਾ ਕਰੂ ਕਮਾਲ। ਰੇਡਰ ਦੇ ਲਈ ਭਾਜ ਜ਼ਰੂਰੀ, ਜਾਫੀ ਦੇ ਹੱਥ ਪੱਕੇ, ਉਹੀ ਮੰਨਿਆ ਜਾਂਦਾ ਜਾਫੀ ਜਿਹੜਾ ਭੱਜਦੀ ਰੇਡ ਨੂੰ ਡੱਕੇ, ਜਿਹੜਾ ਭੱਜਦੀ ਰੇਡ ਨੂੰ ਡੱਕੇ। ਹੋ ਘੁੰਮਣ ਪਿੰਡ ਦਾ ਬੋਵੀ ਪਾ ਕਬੱਡੀ ਭੱਜਿਆ, ਨੰਬਰ ਲੈ ਗਿਆ, ਐਨ ਗੱਲਾਂ ਬਾਤਾਂ ਟਿਕਾਣੇ ਲੱਗੀਆਂ। ਹੋ ਕਾਲੂ ਆਇਆ ਹਰਪਿੰਦਰ ਬਾਈ, ਉਦੋਂ ਮੈਨੂੰ ਯਾਦ ਆਇਆ ਜਦੋਂ ਮੈਂ ਝੰਡੂ ਕੇ ਟੂਰਨਾਮੈਂਟ ਤੋਂ ਆਇਆ ਸੀ ਨਾ, ਮੈਂ ਸੰਗਦਾ ਹੁੰਦਾ ਸੀਗਾ ਬਾਈ, ਕਾਲੂ ਲੈ ਕੇ ਆਇਆ ਸੀ ਮੈਨੂੰ ਵੀ, ਮੈਨੂੰ ਉਦੋਂ ਸੰਗ ਸੰਗਦਾ ਹੁੰਦਾ ਸੀਗਾ। ਕਾਲੂ ਬਾਈ ਕਹਿੰਦਾ ਆ ਜਾ ਵੀ ਤੂੰ ਕਮੈਂਟਰੀ ਕਰ, ਤੇ ਫਿਰ ਤੁਹਾਡੇ ਕੋਲ ਆਇਆ ਤੇ ਉਦੋਂ ਦਾ ਵਾਇਰਲ ਹੋਇਆ। ਐਨ ਗੱਲਾਂ ਬਾਤਾਂ ਟਿਕਾਣੇ ਲੱਗੀਆਂ।
ਲੈ ਵੀ ਰੁਪਿੰਦਰ ਬਾਈ ਬਹੁਤ ਕੁਝ ਸਿੱਖ ਗਿਆ, ਇਹ ਬਹੁਤ ਕੁਝ ਸਿੱਖ ਗਿਆ ਹੈ। ਹਜੇ ਬਾਬੇ ਦੀ ਕਿਰਪਾ ਦੇ ਨਾਲ ਇਹਨੇ ਬਹੁਤ ਉਪਲਬਧੀਆਂ ਪ੍ਰਾਪਤ ਕਰਨੀਆਂ ਹੈ। ਬਾਕੀ ਆਸ਼ੀਰਵਾਦ ਤੁਹਾਡਾ ਹੈ।
ਲੱਕੀ, ਮੈਂ ਉਹੀ ਉਹੀ ਨੋਟ ਕਰ ਰਿਹਾ ਵੀ ਇਹ ਜਿਵੇਂ ਕਹਿੰਦੇ ਨਾ ਵੀ ਸਮਝ ਰਿਹਾ ਹੌਲੀ ਹੌਲੀ, ਹੌਲੀ ਹੌਲੀ ਸਮਝ ਜਾਊਗਾ, ਹੌਲੀ ਹੌਲੀ ਜਿਵੇਂ ਕਹਿੰਦੇ ਹੁੰਦੇ ਵੀ ਪਾਲਿਸ਼ ਜਦੋਂ ਹੋ ਗਿਆ ਤੇ ਦੁਨੀਆ ਦੇ ਵਿੱਚ ਇਹ ਹੀਰਾ ਚਮਕੂਗਾ ਜ਼ਰੂਰ।
ਇਹਦੀ-
ਆਉਣ ਵਾਲੇ ਸਮੇਂ ਦੇ ਵਿੱਚ ਉਡੀਕ ਕਰਨੀ ਪਵੇਗੀ ਔਰ ਪੜ੍ਹਾਈ ਕਰਨੀ ਪਵੇਗੀ।
ਬਾਈ ਤੁਹਾਡੀ ਗੱਲ ਦੇ ਨਾਲ ਜੋੜ ਰਹੇ ਇਹਨੂੰ, ਤੁਸੀਂ ਜਦੋਂ ਮਰਜ਼ੀ ਦੇਖੋ ਟੂਰਨਾਮੈਂਟ ਤੇ ਜਾਂਦਾ ਹੈ, ਇਹ ਨਾ ਕਮੈਂਟਰੀ ਸੁਣਦਾ ਹੈ, ਜਿਉਂ-ਜਿਉਂ ਸੁਣਦਾ ਤਿਉਂ ਤਿਉਂ ਸਿੱਖਦਾ ਹੀ। ਇਹ ਨਹੀਂ ਹੈਗਾ ਵੀ ਚਲਾ ਗਿਆ, ਇਹਨੂੰ ਪੈਸੇ ਦੀ ਲਾਲਚ ਘੱਟ ਹੈ, ਇਹਨੂੰ ਬੋਲਣ ਦਾ ਲਾਲਚ ਵੱਧ ਹੈ, ਇਹਨੂੰ ਸਿੱਖਣ ਦਾ ਲਾਲਚ ਵੱਧ ਹੈ। ਜਿਹੜਾ ਸਿੱਖਣ ਦਾ ਲਾਲਚ ਕਰਦਾ ਵੱਡੇ ਬਾਈ, ਉਹੀ ਛਾਉਂਦਾ ਦੁਨੀਆ ਤੇ, ਜਿਹੜਾ ਸਿੱਖਦਾ ਹੈ, ਉਹੀ ਕਹਿੰਦੇ ਪ੍ਰਾਪਤੀ ਕਰਦਾ ਹੈ।
ਸਿੱਖ ਕੇ ਜਿਹੜਾ ਬੰਦਾ ਆਉਂਦਾ ਹੈ ਔਰ ਉਹ ਲੰਬਾ ਸਮਾਂ ਟਿਕਿਆ ਰਹਿੰਦਾ ਹੈ। ਇੱਕ ਹੁੰਦਾ ਰੱਟਾ ਲਾਉਣਾ ਵੀ ਫਲਾਨਾ ਆ ਗਿਆ, ਉਹਦੇ ਲਈ ਉਹੀ ਆਪਾਂ ਹਰ ਰੋਜ਼ ਬੋਲਣਾ ਹੈ। ਇੱਕ ਜਿਹੜਾ ਹੁੰਦਾ ਅੱਖੀਂ ਡਿੱਠਾ ਹਾਲ ਸੁਣਾਉਣਾ। ਲੈ ਵੀ ਸਰਵਰਾਮ, ਜਿੰਨਾ ਟਾਈਮ ਅੱਖੀਂ ਡਿੱਠਾ ਹਾਲ ਸੁਣਾਏਗਾ ਇਹ ਸਾਰੇ ਮਾਹੌਲ ਦਾ, ਇਸ ਗਰਾਊਂਡ ਦਾ, ਦਰਸ਼ਕਾਂ ਦੀ ਗੱਲ ਕਰਨੀ ਹੈ। ਸਾਡੇ ਲਈ ਖਿਡਾਰੀ ਪਹਿਲਾਂ ਨੇ, ਖਿਡਾਰੀਆਂ ਤੋਂ ਪਹਿਲਾਂ ਆਹ ਦਰਸ਼ਕ ਨੇ ਰੱਬ ਵਰਗੇ ਜਿਹੜੇ ਸਾਡੇ ਲਈ ਆਉਂਦੇ ਐ ਬਿਨਾਂ ਕਿਸੇ ਲਾਲਚ ਲੋਭ ਤੇ। ਸਾਨੂੰ ਤੇ ਫਿਰ ਵੀ ਕੁਝ ਨਾ ਕੁਝ ਮਿਲ ਜਾਂਦਾ ਹੈ, ਪਰ ਆਹ ਖੇਡ ਕਬੱਡੀ ਨੂੰ ਪਿਆਰ ਕਰਦੇ ਐ ਤਾਂ ਜੋ ਪੁੱਜਦੇ ਐ। ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਬੇਨਤੀ ਕਰਦਾ ਜਲਦੀ ਦੇ ਨਾਲ ਭੂੰਦੜ ਤੇ ਬੁੱਟਰ ਬਾਬਾ ਜੀ।